ਭਗਤਾਂ ਦੀ ਬਾਣੀ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ ਜਿਸ ਪੰਡਤ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ, ਸਿੱਖਇਜ਼ਮ ਦੇ ਵਿੱਚ, ਸਿੱਖੀ ਦੇ ਵਿੱਚ ਉਸ ਪੰਡਤ ਦੀ ਜਗ੍ਹਾ ਕੀ ਹੈ?
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੌਲਵੀ ਦਾ ਵੀ ਜ਼ਿਕਰ ਆ, ਪੰਡਤ ਦਾ ਵੀ ਜ਼ਿਕਰ ਆ, ਬਾਹਮਣ ਦਾ ਵੀ ਜ਼ਿਕਰ ਆ। ਪੰਡਿਤ ਵਾਚੈ ਪੋਥੀਆਂ ਨਾ ਬੂਝੈ ਵਿਚਾਰ, ਅੰਨ ਕੋ ਮੱਤੀ ਦੇ ਚੱਲੈ ਮਾਇਆ ਕਾ ਬਾਪਾਰ। ਦੁਨੀਆ ਦੇ ਵਿੱਚ ਜਿਹੜਾ ਪੰਡਤ ਆ ਨਾ, ਉਹਦੀ ਜਿਹੜੀ ਪਰਸਨੈਲਿਟੀ ਐਵੇਂ ਤਿਲਕ ਲੱਗਾ ਹੋਊਗਾ, ਬੋਦੀ ਹੋਏਗੀ, ਧੋਤੀ ਹੋਏਗੀ। ਪ੍ਰਯਾਗ ਦੇ ਉੱਤੇ ਮੇਲਾ ਲੱਗਿਆ, ਹਿੰਦੂ ਵੀਰਾਂ ਦੇ ਵਿੱਚ ਜਿਹੜੇ ਬੜੇ ਵੱਡੇ ਧਨੰਤਰ ਉਹਨਾਂ ਦੇ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਆ, ਹਾਂਜੀ ਬਿਲਕੁਲ ਬਿਲਕੁਲ ਜੀ, ਉਹ ਸਾਰੇ ਉੱਥੇ ਪਹੁੰਚੇ ਹੋਏ ਆ।
ਬਿਲਕੁਲ ਜੀ, ਤਰਵੈਣੀ ਹੈ ਨਾ, ਤਿੰਨਾਂ ਨਦੀਆਂ ਦਾ ਉੱਥੇ ਸੰਗਮ ਆ। ਹਾਂਜੀ।
ਸੋ ਪੰਡਤ ਜੋ ਮਨ ਪਰ ਬੁੱਧ ਹੈ, ਰਾਮ ਨਾਮ ਆਤਮ ਮੈਂ ਸੁੱਧ ਹੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਪੰਡਤ ਉਹ ਹੁੰਦਾ ਜਿਹਨੂੰ ਕਿਤਾਬਾਂ ਬਾਰੇ ਪਤਾ ਹੈ, ਗ੍ਰੰਥਾਂ ਬਾਰੇ ਪਤਾ, ਜਿਹਨੂੰ ਬਾਹਰ ਦੀ ਜਾਣਕਾਰੀ ਬਹੁਤ ਆ ਪਰ ਆਪਣੇ ਬਾਰੇ ਜਾਣਕਾਰੀ ਕੁਛ ਨਹੀਂ।
ਹੂੰ
ਸਿੱਖੀ ਦੇ ਵਿੱਚ ਪੰਡਤ ਦਾ ਮਤਲਬ ਸਿਰਫ ਇੰਨਾ ਨਹੀਂ ਵੀ ਅਸੀਂ ਨੌਲੇਜ ਕਿੰਨੀ ਇਕੱਠੀ ਕੀਤੀ ਹੈ, ਅਸੀਂ ਗਿਆਨ ਕਿੰਨਾ ਕੁ ਚੱਕ ਲਿਆ।
ਜੀ। ਪੰਡਤ ਬ੍ਰਾਹਮਣ ਇੱਕ ਹੀ ਚੀਜ਼ ਹੈ।
ਬ੍ਰਾਹਮਣ ਜਿਹੜਾ ਬ੍ਰਹਮ ਦੇ ਸੰਬੰਧ ਵਿੱਚ ਅਵੇਅਰ ਆ,
ਜਿਵੇਂ ਬ੍ਰਾਹਮਣ ਦੇ ਘਰ ਪੈਦਾ ਹੋਣ ਵਾਲਾ ਬ੍ਰਾਹਮਣ ਨਹੀਂ, ਕਿ ਸਿੱਖ ਦੇ ਘਰ ਹੋਣ ਪੈਦਾ ਹੋਣ ਵਾਲਾ ਵੀ ਸਿੱਖ ਨਹੀਂ ਹੋ ਸਕਦਾ।
ਮਤਲਬ ਇਹ ਜਮਾਂਦਰੂ ਠੱਪਾ ਨਹੀਂ ਹੈਗਾ। ਜੇ ਜਮਾਂਦਰੂ ਠੱਪਾ ਹੋਵੇ ਫਿਰ ਇਤਿਹਾਸ ਕਿਸੇ ਹੋਰ ਰੌਂ ਦੇ ਵਿੱਚ ਹੁੰਦਾ ਨਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ।
ਚਾਹੇ ਪੰਡਤ ਆ, ਚਾਹੇ ਮੌਲਵੀ ਹੈ, ਚਾਹੇ ਸਿੱਖ ਆ,
ਜੀ।
ਸਿਰਫ ਦਿਖਾਵਾ ਜਾਂ ਸਿਰਫ ਉਹ ਦਿੱਖ ਨਹੀਂ ਹੈਗੀ।
ਜੈਸੇ ਚੂਨੋ ਖਵਾਂਡ ਸੇਤ ਏਕ ਸੇ ਦਿਖਾਈ ਦੇਤ, ਪਾਈਐ ਤਾਂ ਸਵਾਦ ਰਸ ਰਸਨਾ ਕੈ ਚਾਖੀਐ। ਕਹਿੰਦੇ ਖੰਡ ਤੇ ਲੂਣ ਦੇਖਣ ਨੂੰ ਬਾਹਰੋਂ ਚਿੱਟੇ ਹੁੰਦੇ ਆ।
ਇੱਕ ਆ, ਚਿੱਟੇ ਹੁੰਦੇ ਆ।
ਪੰਡਤ ਇੱਕ ਸ਼ਖਸੀਅਤ ਆ, ਇੱਦਾਂ ਨਹੀਂ ਵੀ ਉਹਦੇ ਮਹਾਰਾਜ ਖਿਲਾਫ ਚੱਲਦੇ ਪਏ, ਖਿਲਾਫ ਉਹਦੇ ਨਹੀਂ ਹੈਗੀ, ਉਹਦੀ ਜਿਹੜੀ ਐਕਟੀਵਿਟੀ ਹੈ ਨਾ ਉਹਦੀ ਗੱਲ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਹਰ ਸਿੱਖ ਨੂੰ ਇਹ ਗੱਲ ਕਹਿਣੀ ਚਾਹੀਦੀ ਆ, ਛਾਡ ਚਲੇ, ਛੱਡ ਦਿੱਤਾ ਕਹਿੰਦੇ, ਮੈਂ ਛੱਡ ਕੇ ਅੱਗੇ ਵੱਧ ਗਿਆ।
ਹੂੰ ਕੀ ਅਸੀਂ ਜਿਹੜਾ ਰਸਤਾ ਗੁਰੂ ਨੇ ਸਾਨੂੰ ਅਲੱਗ ਦਿੱਤਾ ਉਹਦੇ ਉੱਤੇ ਚੱਲ ਰਹੇ ਹਾਂ?
ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੂੰ ਸਮਝ ਲਈਏ, ਵਿਚਾਰ ਲਈਏ। ਗੱਲ ਹੈ ਵੀ ਮਨ ਨੂੰ ਟੁੰਬਣੀ ਚਾਹੀਦੀ ਹੈ ਗੱਲ, ਜਦੋਂ ਟੁੰਬ ਗਈ ਫਿਰ ਬੰਦਾ ਤੁਰਦਾ।
ਬਿਲਕੁਲ।
The T V N R I ਵੇਖ ਰਹੇ ਸਾਰੇ ਸਰੋਤਿਆਂ ਦਾ ਪੰਜਾਬ ਸਿੰਘ ਕਾਹਲੋਂ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ। ਸੱਜਣੋ, ਅੱਜ ਸਾਡੇ ਵਿਹੜੇ ਆਏ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ। ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਪੰਡਤ ਕੌਣ ਹੈ, ਪੰਡਤ ਹੈ ਕੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਡਤ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ। ਭਗਤਾਂ ਦੀ ਬਾਣੀ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ ਜਿਸ ਪੰਡਤ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ, ਸਿੱਖਇਜ਼ਮ ਦੇ ਵਿੱਚ, ਸਿੱਖੀ ਦੇ ਵਿੱਚ ਉਸ ਪੰਡਤ ਦੀ ਜਗ੍ਹਾ ਕੀ ਹੈ? ਉਮੀਦ ਕਰਦੇ ਹਾਂ ਕਿ ਵਿਸਤਾਰ ਦੇ ਨਾਲ ਤੁਸੀਂ ਸਾਨੂੰ ਇਹਦੇ ਉੱਤੇ ਚਾਨਣਾ ਪਾਓਗੇ। ਧੰਨਵਾਦ ਹੈ ਜੀ।
ਸਵਾਲ ਤੁਹਾਡਾ ਬੜਾ ਖੂਬਸੂਰਤ ਹੈ ਜੀ, ਬੜੀ ਪਿਆਰੀ ਗੱਲ ਤੁਸੀਂ ਅੱਜ ਕਰ ਰਹੇ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੌਲਵੀ ਦਾ ਵੀ ਜ਼ਿਕਰ ਆ, ਪੰਡਤ ਦਾ ਵੀ ਜ਼ਿਕਰ ਆ, ਬਾਹਮਣ ਦਾ ਵੀ ਜ਼ਿਕਰ ਆ। ਮਤਲਬ ਜਿਹੜੀਆਂ ਰਿਲੀਜੀਅਸ ਪਰਸਨੈਲਿਟੀਜ਼ ਉਸ ਵੇਲੇ ਚਰਚਾ ਵਿੱਚ ਸਨ, ਉਹਨਾਂ ਸਾਰਿਆਂ ਦਾ ਜ਼ਿਕਰ ਆ, ਕਾਜੀ ਦਾ ਜ਼ਿਕਰ ਵੀ ਹੈ ਨਾ।
ਜੀ ਜੀ
ਤੇ ਪਰ ਗੁਰੂ ਸਾਹਿਬ ਨੇ ਉਹਨਾਂ ਸਾਰਿਆਂ ਨੂੰ ਕੋਡ ਕੀਤਾ, ਉਹਨਾਂ ਦਾ ਨਾਮ, ਬਲਕਿ ਜੇ ਆਪਾਂ ਰੈਫਰੈਂਸ ਦੇ ਤੌਰ ਤੇ ਗੱਲ ਕਰੀਏ, ਪੰਡਿਆ ਕਵਨ ਕੁਮਤ ਤੁਮ ਲਾਗੇ, ਬੂਢੋਗੇ ਪਰਵਾਰ ਸਕਲ ਸਿਉ ਰਾਮ ਨਾ ਜਪੋ ਅਭਾਗੇ।
ਜੀ।
ਤੇ ਇੱਥੇ ਪੰਡਤ ਦਾ ਜ਼ਿਕਰ ਆ। ਹੋਰ ਵੀ ਜਗ੍ਹਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਡਿਤ ਵਾਚੈ ਪੋਥੀਆਂ ਨਾ ਬੂਝੈ ਵਿਚਾਰ, ਅਨ ਕੋ ਮੱਤੀ ਦੇ ਚੱਲੈ ਮਾਇਆ ਕਾ ਵਾਪਾਰ। ਮਤਲਬ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਡਤ ਸ਼ਬਦ ਦਾ, ਪੰਡਤ ਜੀ ਦੀ ਜਿਹੜੀ ਸ਼ਖਸੀਅਤ ਆ ਉਹਦਾ ਜ਼ਿਕਰ ਆ। ਪਰ ਜਿਸ ਨੂੰ ਗੁਰੂ ਬਾਣੀ ਨੇ, ਗੁਰੂ ਸਾਹਿਬ ਨੇ ਕਿਹਾ ਵੀ ਆਹ ਅਸਲ ਪੰਡਤ ਆ, ਮਤਲਬ ਦੁਨੀਆ ਦੇ ਵਿੱਚ ਜਿਹੜਾ ਪੰਡਤ ਆ ਨਾ, ਉਹਦੀ ਜਿਹੜੀ ਪਰਸਨੈਲਿਟੀ ਐਵੇਂ ਆ, ਤਿਲਕ ਲੱਗਾ ਹੋਊਗਾ, ਬੋਦੀ ਹੋਏਗੀ, ਧੋਤੀ ਹੋਏਗੀ।
ਹੂੰ ਜੀ।
ਜਿਵੇਂ ਅੱਜ ਕੱਲ੍ਹ ਤੁਸੀਂ ਪ੍ਰਯਾਗ ਦੀ ਗੱਲ ਕਰ ਲਓ ਨਾ, ਪ੍ਰਯਾਗ ਦੇ ਉੱਤੇ ਮੇਲਾ ਲੱਗਿਆ, ਉੱਥੇ ਜਿਹੜੀ ਇਸ਼ਨਾਨ ਦੀ ਗੱਲ, ਲੋਕ ਨਹਾਉਣ ਜਾਂਦੇ, ਮੀਡੀਆ ਵਿੱਚ ਕਾਫੀ ਗੱਲਾਂ ਚਰਚਿਤ ਨੇ।
ਹਾਂਜੀ,
ਹਿੰਦੂ ਵੀਰਾਂ ਦੇ ਵਿੱਚ ਜਿਹੜੇ ਬੜੇ ਵੱਡੇ ਧਨਾਂਤਰ ਉਹਨਾਂ ਦੇ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਆ, ਹਾਂਜੀ ਬਿਲਕੁਲ ਬਿਲਕੁਲ ਜੀ, ਉਹ ਸਾਰੇ ਉੱਥੇ ਪਹੁੰਚੇ ਹੋਏ ਆ।
ਬਿਲਕੁਲ ਜੀ। ਤਰਵੈਣੀ ਹੈ ਨਾ, ਤਿੰਨਾਂ ਨਦੀਆਂ ਦਾ ਉੱਥੇ ਸੰਗਮ ਆ। ਹਾਂਜੀ ਹਾਂਜੀ
ਉੱਥੋਂ ਵੀ ਤੁਸੀਂ ਦੇਖ ਸਕਦੇ ਆ ਵੀ ਉਹਨਾਂ ਦੇ ਅਕੋਰਡਿੰਗ ਜਿਹੜਾ ਪੰਡਤ ਆ ਉਹ ਇਸ ਤਰ੍ਹਾਂ ਦਾ ਹੁੰਦਾ ਆ।
ਜੀ
ਪਰ ਜਦੋਂ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਇਹ ਗੱਲ ਦੱਸੀ ਵੀ ਮੈਂ ਕਿਹਨੂੰ ਪੰਡਤ ਮੰਨਦਾ ਆ, ਗੁਰਬਾਣੀ ਦੇ ਮੁਤਾਬਕ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਕੌਣ ਆ ਪੰਡਤ, ਗੁਰੂ ਸਾਹਿਬ ਨੇ ਪੰਡਤ ਕਿਹਨੂੰ ਕਿਹਾ?
ਜੀ, ਬਿਲਕੁਲ
ਤਾਂ ਸੁਖਮਨੀ ਸਾਹਿਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਗੁਰੂ ਸਾਹਿਬ ਨੇ ਬੜਾ ਸੋਹਣਾ ਕੀਤਾ ਹੈ। ਗੁਰਵਾਕ ਆ, ਸੋ ਪੰਡਤ ਜੋ ਮਨ ਪਰਬੁੱਧ ਹੈ, RAM ਨਾਮ ਆਤਮ ਮੈਂ ਸੁੱਧ ਹੈ, RAM ਨਾਮ ਸਾਰ ਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਮਤਲਬ ਸੋ ਪੰਡਿਤ ਜੋ ਮਨ ਪ੍ਰਬੁੱਧ ਹੈ। ਮਨ ਪ੍ਰਬੁੱਧ ਦਾ ਮਤਲਬ ਜਿਹੜਾ ਸੈਲਫ ਐਨਾਲਿਸਿਸ ਕਰੇ, ਆਪਣੇ ਆਪ ਦੇ ਸੰਬੰਧ ਵਿੱਚ ਜਾਗਰੂਕ ਹੁੰਦਾ ਹੋਵੇ, ਜਿਹਨੂੰ ਆਪਣੇ ਬਾਰੇ ਪਤਾ ਆ। ਮਤਲਬ ਇਹ ਬੜੀ ਵੱਡੀ ਗੱਲ ਆ। ਵੈਸੇ ਪੰਡਤ ਜਿਹੜਾ ਆ, ਜੇ ਤੁਸੀਂ ਇੱਕ ਸਧਾਰਨ ਭਾਸ਼ਾ 'ਚ ਗੱਲ ਕਰੋ ਤਾਂ ਪੰਡਤ ਉਹ ਹੁੰਦਾ ਜਿਹਨੂੰ ਕਿਤਾਬਾਂ ਬਾਰੇ ਪਤਾ ਆ, ਗ੍ਰੰਥਾਂ ਬਾਰੇ ਪਤਾ, ਜਿਹਨੂੰ ਬਾਹਰ ਦੀ ਜਾਣਕਾਰੀ ਬਹੁਤ ਆ ਪਰ ਆਪਣੇ ਬਾਰੇ ਜਾਣਕਾਰੀ ਕੁਛ ਨਹੀਂ।
ਹੂੰ
ਅਮੂਮਨ ਹੁੰਦਾ ਵੀ ਇੱਦਾਂ ਹੀ ਹੈ, ਜਿੰਨਾ ਅਸੀਂ ਬਾਹਰ ਦੇ ਬਾਰੇ 'ਚ ਜਾਣ ਕੇ ਖੁਸ਼ ਹੁੰਦੇ ਹਾਂ, ਜਿੰਨਾ ਅਸੀਂ ਬਾਹਰ ਦੀਆਂ ਗੱਲਾਂ ਕਰਕੇ, ਸੁਣ ਕੇ, ਸੁਣਾ ਕੇ ਆਪਣੇ ਆਪ ਨੂੰ ਸੈਟਿਸਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਓਨਾ ਆਪਣੇ ਬਾਰੇ ਨਹੀਂ।
ਹੂੰ
ਸਤਿਗੁਰੂ ਦਾ ਵਾਕ ਆ ਨਾ ਵੀ ਮਨ ਜੀਤੈ ਜਗ ਜੀਤ, ਤੇ ਵੀ ਆਪਣੇ ਆਪ ਨੂੰ ਜਿਹੜਾ ਘੋਖਦਾ ਆ, ਜਿਹੜਾ ਆਪਣੇ ਆਪ ਦੇ ਸੰਬੰਧ ਵਿੱਚ ਅਵੇਅਰ ਹੋ ਰਿਹਾ ਵੀ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਟ ਬਿਖੈ ਬਿਖ ਖਾਈ।
ਜੀ। ਇੱਕ
ਵੀ ਇੱਕ ਲੈਵਲ ਤੇ ਜਾ ਕੇ ਬੰਦਾ ਜਦੋਂ ਇਸ ਇਸ ਸਟੇਜ ਦੇ ਉੱਤੇ ਪਹੁੰਚਦਾ ਨਾ, ਵੀ ਜਦੋਂ ਆਪਣੇ ਆਪ ਨੂੰ ਸਮਝਣ ਲੱਗ ਪੈਂਦਾ, ਤਾਂ ਗੁਰੂ ਸਾਹਿਬ ਕਹਿੰਦੇ ਪੰਡਤ ਦੀ ਨਿਸ਼ਾਨੀ ਹੈ।
ਹੂੰ
ਇਹ ਪੰਡਤ ਆ ਅਸਲ 'ਚ। ਪੰਡਤ ਦਾ ਮਤਲਬ ਇਹ ਨਹੀਂ ਵੀ ਤੁਹਾਡੇ ਕੋਲ ਨੌਲੇਜ ਕਿੰਨੀ ਕੁ ਆ, ਤੁਸੀਂ ਜਾਣਕਾਰੀ ਕਿੰਨੀ ਕੁ ਚੱਕੀ ਹੋਈ ਹੈ। ਨਹੀਂ ਤਾਂ ਬਾਬਾ ਕਬੀਰ ਜੀ ਦਾ ਬੜਾ ਸੋਹਣਾ ਵਾਕ ਆ, ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਵੀ ਖਰ ਚੰਦਨ ਜਸ ਭਾਰਾ, RAM ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ। ਜੇ ਖੋਤੇ ਦੇ ਉੱਤੇ ਬੇਅੰਤ ਗ੍ਰੰਥ ਲੱਦ ਦਿੱਤੇ ਜਾਣ ਤਾਂ ਕਹਿੰਦੇ ਫਿਰ ਖੋਤੇ ਨੂੰ ਉਹਦਾ ਕੋਈ ਲਾਭ ਨਹੀਂ ਹੈਗਾ। ਮਤਲਬ ਇਸ ਚੀਜ਼ ਨਾਲ ਖੋਤੇ ਦੀ ਜਿਹੜੀ ਗੱਲਬਾਤ ਆ ਵੀ ਖੋਤਾ ਖੋਤਾ ਹੀ ਰਹੂਗਾ, ਉਹਦੇ ਤੇ ਜਿੰਨਾ ਕੁਛ ਮਰਜ਼ੀ ਲੱਦ ਦਿਓ।
ਬਿਲਕੁਲ ਬਿਲਕੁਲ
ਇਸ ਲਈ ਸਿੱਖੀ ਦੇ ਵਿੱਚ ਪੰਡਤ ਦਾ ਮਤਲਬ ਸਿਰਫ ਇੰਨਾ ਨਹੀਂ ਵੀ ਅਸੀਂ ਨੌਲੇਜ ਕਿੰਨੀ ਇਕੱਠੀ ਕੀਤੀ ਹੈ, ਅਸੀਂ ਗਿਆਨ ਕਿੰਨਾ ਕੁ ਚੱਕ ਲਿਆ, ਅਸੀਂ ਗੱਲ ਆ ਵੀ ਆਪਣੇ ਆਪ ਬਾਰੇ ਅਸੀਂ ਕਿੰਨਾ ਕੁ ਜਾਣ ਸਕੇ ਹਾਂ।
ਜੀ।
ਸੋ ਇਸ ਤਰੀਕੇ ਜਿਹੜਾ ਗੁਰੂ ਸਾਹਿਬ ਨੇ ਬਾਣੀ ਵਿੱਚ ਪੰਡਤ ਦੀ ਸ਼ਖਸੀਅਤ ਨੂੰ ਖੋਲ੍ਹਿਆ ਵਾ, ਇਸ ਤਰੀਕੇ ਜਿਹੜੀ ਗੁਰਬਾਣੀ ਆ ਉਹ ਪੰਡਤ ਨੂੰ ਦੱਸਦੀ ਆ ਵੀ ਆਹ ਬੰਦਾ ਪੰਡਤ ਆ।
ਪੰਡਤ ਬ੍ਰਾਹਮਣ ਇੱਕ ਹੀ ਚੀਜ਼ ਹੈ?
ਪੰਡਤ ਤੇ ਬ੍ਰਾਹਮਣ ਇਹਨਾਂ ਦੀ ਐਕਟੀਵਿਟੀ ਅਲੱਗ-ਅਲੱਗ ਆ।
ਹੂੰ
ਮਤਲਬ ਪੂਜਾ ਦਾ ਵਿਧਾਨ ਐ ਤੁਸੀਂ ਸਮਝਣ ਲਈ ਆਪਾਂ ਗੱਲ ਕਰ ਸਕਦੇ ਹਾਂ। ਹੁਣ ਗੁਰਬਾਣੀ ਦੇ ਵਿੱਚ ਜਿਹੜਾ ਬ੍ਰਾਹਮਣ ਸ਼ਬਦ ਆ, ਇਹਦਾ ਵੀ ਜ਼ਿਕਰ ਆ। ਸੋ ਬ੍ਰਹਮ ਜੋ ਬਿੰਦੈ ਬ੍ਰਹਮ ਦੀ ਗੱਲ ਆ ਜਾਂਦੀ ਨਾ, ਜਿਹੜਾ ਬ੍ਰਹਮ ਦੇ ਬਾਰੇ ਗੱਲ ਕਰਦਾ ਹੋਵੇ, ਬ੍ਰਾਹਮਣ ਜਿਹੜਾ ਬ੍ਰਹਮ ਦੇ ਸੰਬੰਧ ਵਿੱਚ ਅਵੇਅਰ ਆ, ਉਹੀ ਬੰਦਾ ਬ੍ਰਾਹਮਣ ਆ।
ਜੀ,
ਸੋ ਬਾਹਮਣ ਕਹੀਅਤ ਹੈ ਹਮਾਰੇ, ਮਹਾਰਾਜ ਨੇ ਸ਼ਬਦ ਵਰਤਿਆ ਵੀ ਮੇਰੇ ਲਈ ਬਾਹਮਣ ਬੰਦਾ ਉਹ ਆ ਜਿਹੜਾ ਬ੍ਰਹਮ ਨਾਲ ਜੁੜਿਆ ਹੋਇਆ ਹੈ।
ਜੀ।
ਇਹ ਨਹੀਂ ਵੀ ਗੁਰੂ ਸਾਹਿਬ ਬ੍ਰਾਹਮਣ ਦੇ ਜਾਂ ਪੰਡਤ ਦੇ ਖਿਲਾਫ ਨੇ, ਐਦਾਂ ਦੀ ਗੱਲ ਨਹੀਂ ਹੈਗੀ। ਉਹਦੀ ਜਿਹੜੀ ਐਕਟੀਵਿਟੀ ਆ ਨਾ ਵੀ ਜਿੱਥੇ ਉਹ ਕਹਿੰਦਾ ਕੁਛ ਆ, ਲੋਕਾਂ ਨੂੰ ਡਰਾ ਕੇ ਧਮਕਾ ਕੇ ਤੇ ਉਹਨਾਂ ਨੂੰ ਮਤਲਬ ਠੱਗਣ ਦੀ ਜਿਹੜੀ ਗੱਲ ਆ, ਉਹ ਉੱਥੇ ਗੁਰੂ ਸਾਹਿਬ ਉਹਦੀ ਮੁਖਾਲਫਤ ਕਰ ਜਾਂਦੇ ਵੀ ਨਹੀਂ, ਐ ਨਹੀਂ ਹੋਣਾ ਚਾਹੀਦਾ।
ਜਿਵੇਂ ਅਸੀਂ ਸਿੱਖਾਂ ਦੇ ਘਰ ਜੰਮੇ ਜੰਮ ਕੇ ਸਿੱਖ ਬਣ ਗਏ, ਇਸ ਤਰ੍ਹਾਂ ਹੀ ਹੈ ਕਿ ਜਿਵੇਂ ਬ੍ਰਾਹਮਣਾਂ ਦੇ ਘਰ ਪੈਦਾ ਹੋਣ ਵਾਲਾ ਬੱਚਾ ਬ੍ਰਾਹਮਣ ਬਣ ਜਾਂਦਾ ਜੋ ਜੋ ਸਾਡੇ ਵੇਖਣ ਦੇ ਵਿੱਚ ਆਉਂਦਾ।
ਜੀ, ਹਾਂਜੀ।
ਇਸ ਜਿਵੇਂ ਬ੍ਰਾਹਮਣ ਦੇ ਘਰ ਪੈਦਾ ਹੋਣ ਵਾਲਾ ਬ੍ਰਾਹਮਣ ਨਹੀਂ, ਕਿ ਸਿੱਖ ਦੇ ਘਰ ਹੋਣ ਪੈਦਾ ਹੋਣ ਵਾਲਾ ਵੀ ਸਿੱਖ ਨਹੀਂ ਹੋ ਸਕਦਾ?
ਦੇਖੋ, ਇਹ ਗੱਲ ਬੜੀ ਵਧੀਆ ਕੀਤੀ ਤੁਸੀਂ। ਜੇ ਮੈਂ ਸਿੱਖਾਂ ਦੇ ਘਰ ਜੰਮਿਆ ਨਾ,
ਹਾਂਜੀ ਹਾਂਜੀ
ਸਿੱਖੀ ਇੱਦਾਂ ਨਹੀਂ ਹੈਗੀ, ਮਤਲਬ ਇਹ ਜਮਾਂਦਰੂ ਠੱਪਾ ਨਹੀਂ ਹੈਗਾ। ਜੇ ਜਮਾਂਦਰੂ ਠੱਪਾ ਹੋਵੇ ਫਿਰ ਇਤਿਹਾਸ ਕਿਸੇ ਹੋਰ ਰੌਂ ਦੇ ਵਿੱਚ ਹੁੰਦਾ ਨਾ। ਤਾਂ ਜਿਵੇਂ ਬਾਬਾ ਸ਼੍ਰੀ ਚੰਦ ਜੀ ਦੀ ਗੱਲ ਕਰ ਲਓ, ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜ਼ਿਕਰ ਆ ਉਹਨਾਂ ਦੇ ਸੰਬੰਧ ਵਿੱਚ ਵੀ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰੱਟੀਐ।
ਜੀ। ਪੁੱਤਰ ਨੇ, ਬਿਲਕੁਲ।
ਇਹ ਜ਼ਰੂਰੀ ਨਹੀਂ ਹੈਗਾ ਵੀ ਮੈਂ ਸਿੱਖਾਂ ਦੇ ਘਰ 'ਚ ਜੰਮਿਆ ਤੇ ਮੈਂ ਸਿੱਖ ਹੋਵਾਂਗਾ। ਮੇਰਾ ਬਾਪ ਸਿੱਖ ਹੋਏਗਾ, ਉਹਨੇ ਕਮਾਈ ਕੀਤੀ ਆ, ਉਹਨੇ ਗੁਰਬਾਣੀ ਨੂੰ ਸਮਝਿਆ, ਜਿਵੇਂ ਵੀ ਉਹਨੇ ਜੀਵਨ ਬਤੀਤ ਕੀਤਾ।
ਜੀ।
ਇਹਦਾ ਮਤਲਬ ਇਹ ਨਹੀਂ ਵੀ ਮੈਂ ਵੀ ਸਿੱਖ ਹੋਊਂਗਾ। ਮੈਨੂੰ ਸਿੱਖੀ ਕਮਾਉਣੀ ਪੈਣੀ ਆ, ਮੈਨੂੰ ਸਿੱਖੀ ਦੇ ਸੰਬੰਧ ਦੇ ਵਿੱਚ ਜਾਣਕਾਰੀ ਲੈਣੀ ਪਊਗੀ, ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਪਊਗਾ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਸਿੱਖ ਉਹ ਹੈ ਜਿਹੜਾ ਗੁਰੂ ਦੇ ਭਾਣੇ 'ਚ ਆ ਗਿਆ। ਅੱਜ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਜਦੋਂ ਆ ਗਏ ਉਦੋਂ ਹੀ ਗੁਰੂ ਦੇ ਸਿੱਖ ਆ। ਅਦਰਵਾਈਜ਼ ਨਹੀਂ ਵੀ ਮੈਂ ਕਹਾਂ ਵੀ ਮੈਂ ਅੱਜ ਅੱਜ ਇਹੀ ਗੱਲ ਆ ਨਾ, ਮਤਲਬ ਜਿਹੜਾ ਬੰਦਾ ਸਿੱਖਾਂ ਦੇ ਘਰ 'ਚ ਪੈਦਾ ਹੋਇਆ ਉਹ ਆਪਣੇ ਆਪ ਨੂੰ ਐਂ ਸ਼ੋਅ ਕਰਦਾ ਵੀ ਮੈਂ ਵੀ ਸਿੱਖ ਹਾਂ।
ਮੈਂ ਵੀ
ਆ ਜਿੰਨਾ ਮੀਡੀਆ ਆ, ਆ ਜਿੰਨੇ ਆਪਣੇ ਕਹੇ ਜਾਂਦੇ ਗਾਇਕ ਆ, ਇਹਨਾਂ ਇਹ ਆਪਣੇ ਆਪ ਦੀ ਜਿਹੜੀ ਪ੍ਰੈਜੈਂਟੇਸ਼ਨ ਆ ਸਿੱਖੀ ਦੇ ਵਿੱਚ ਉਹ ਐਵੇਂ ਪੇਸ਼ ਕਰਦੇ ਮੀਡੀਆ ਵਿੱਚ ਵੀ ਵੀ ਅਸੀਂ ਸਿੱਖ ਹੁੰਦੇ ਹਾਂ, ਹੈ ਨਾ ਜੀ।
ਬਿਲਕੁਲ ਜੀ।
ਬੇਸ਼ੱਕ ਕੇਸ ਕਤਲ ਕੀਤੇ ਹੋਏ ਆ ਜਾਂ ਕਿਸੇ ਹੋਰ ਪੱਧਰ ਦੇ ਉੱਤੇ ਗੱਲ ਲੈ ਜਾਓ ਵੀ ਉਹਨਾਂ ਨੇ ਆਪਣੇ ਆਪ ਨੂੰ ਸ਼ੋਅ ਇਵੇਂ ਕਰਨਾ। ਮੈਂ ਕਈ ਵਾਰੀ ਸੋਚਦਾ ਹੁੰਦਾ ਬਈ ਜਿਹਨੇ ਕੁੜਤਾ ਚਾਦਰਾ ਪਾਇਆ ਹੋਇਆ ਉਹਦੇ ਨਾਲ ਸ਼ਬਦ ਕਿਹੜਾ ਲਾਇਆ ਜਾਂਦਾ? ਸਰਦਾਰ ਜੀ।
ਸਰਦਾਰ ਜੀ।
ਤੇ ਜੇ ਸਰਦਾਰ ਹਰੀ ਸਿੰਘ ਨਲੂਆ ਕਹਿਣਾ ਆ ਫਿਰ ਕਹਿ ਕੇ ਦੇਖੋ ਕੀ ਸਵਾਦ ਆਉਂਦਾ ਆ। ਤੇ ਜਿਹਨੇ ਕੁੜਤਾ ਚਾਦਰਾ ਪਾਇਆ ਹੋਇਆ ਵਾ ਤੇ ਦੁਨਿਆਵੀ ਤੌਰ ਦਾ ਮੇਕਅਪ ਕੀਤਾ ਹੋਇਆ ਆ, ਉਹਨੂੰ ਕਹਿ ਕੇ ਦੇਖ ਲਓ ਸਰਦਾਰ ਕੀ ਆ। ਚਾਹੀਦਾ ਤਾਂ ਇਹ ਆ ਵੀ ਉਹਦਾ ਜਿਹੜਾ ਰਿਲੀਜੀਅਸ ਰੂਟਸ ਨੇ ਜਿਹੜੇ, ਉਹ ਸਿੱਖੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹੋਏ ਹੋਣੇ ਚਾਹੀਦੇ ਸੀਗੇ। Then ਆਪਾਂ ਨੂੰ ਕਹਿਣਾ ਚਾਹੀਦਾ ਵੀ ਹਾਂ ਬੰਦਾ ਇਹ ਸਰਦਾਰ ਹੈ
ਮਤਲਬ ਚਾਹੇ ਪੰਡਤ ਆ, ਚਾਹੇ ਮੌਲਵੀ ਹੈ, ਚਾਹੇ ਸਿੱਖ ਆ,
ਜੀ।
ਸਿਰਫ ਦਿਖਾਵਾ ਜਾਂ ਸਿਰਫ ਉਹ ਦਿੱਖ ਨਹੀਂ ਹੈਗੀ।
ਹਾਂ, ਦਿੱਖ ਨਹੀਂ, ਦਿੱਖ ਦਾ ਨਾਂ ਸਿਰਫ ਦਿੱਖ ਨਹੀਂ, ਦਿੱਖ ਕਾਊਂਟ ਕੀਤੀ ਜਾਊਗੀ।
ਹੂੰ
ਜਿਹੜੀ ਦਿੱਖ ਆ ਉਹਦੀ ਆਪਣੀ ਇੱਕ ਮਤਲਬ ਉਹਦੀ ਵੈਲਿਊ ਆ ਦਿੱਖ ਦੀ, ਪਰ ਨਿਰੀ ਦਿੱਖ ਨਹੀਂ। ਕਿਉਂਕਿ ਭਾਈ ਗੁਰਦਾਸ ਜੀ ਦੀ ਇੱਕ ਬੜੀ ਸੋਹਣੀ ਗੱਲ ਆ, ਉਹ ਕਹਿੰਦੇ ਆ ਵੀ ਜੈਸੇ ਚੂਨੋ ਖਵਾਂਡ ਸੇਤ ਏਕ ਸੇ ਦਿਖਾਈ ਦੇਤ, ਪਾਈਐ ਤਾਂ ਸਵਾਦ ਰਸ ਰਸਨਾ ਕਹਿ ਚਾਖੀਐ। ਕਹਿੰਦੇ ਖੰਡ ਤੇ ਲੂਣ ਦੇਖਣ ਨੂੰ ਬਾਹਰੋਂ ਚਿੱਟੇ ਹੁੰਦੇ ਆ, ਇੱਕੋ ਜਿਹੇ ਹੁੰਦੇ ਆ, ਪਰ ਪਾਈਐ ਤਾਂ ਸਵਾਦ ਰਸ ਰਸਨਾ ਕਹਿ ਚਾਖੀਐ।
ਇੱਕ ਆ, ਚਿੱਟੇ ਹੁੰਦੇ ਆ ਜੀ।
ਜਦੋਂ ਕੋਈ ਉਹਦਾ ਸਵਾਦ ਦੇਖਦਾ ਆ ਫਿਰ ਪਤਾ ਲੱਗਦਾ ਵੀ ਇਹ ਖੰਡ ਆ ਤੇ ਇਹ ਲੂਣ ਆ। ਇਸ ਲਈ ਦਿੱਖ ਨਹੀਂ ਆ ਇਕੱਲੀ, ਨਿਰੀ ਦਿੱਖ ਦੀ ਗੱਲ ਨਹੀਂ ਹੈਗੀ ਵੀ ਇਹ ਵੀ ਮੈਂ ਬਾਹਰੋਂ ਦੇਖਣ ਨੂੰ ਤੁਹਾਨੂੰ ਲੱਗਦਾ ਵੀ ਮੈਂ ਪ੍ਰਚਾਰਕ ਹਾਂ, ਹੋ ਸਕਦਾ ਮੇਰੇ ਅੰਦਰ ਹੀ ਬਹੁਤ ਬਾਹਮਣਵਾਦ, ਪੰਡਤ ਕੁੱਟ-ਕੁੱਟ ਕੇ ਮੇਰੇ ਅੰਦਰ ਭਰਿਆ ਹੋਵੇ, ਇਹ ਕੋਈ ਗਰੰਟੀ ਵਾਲੀ ਗੱਲ ਨਹੀਂ।
ਹੂੰ।
ਇਸ ਲਈ ਦਿੱਖ ਦੀ ਆਪਣੀ ਵੈਲਿਊ ਹੈ, ਦਿੱਖ ਦੀ ਆਪਣੀ ਮਹੱਤਤਾ ਹੈ, ਪਰ ਨਿਰੀ ਦਿੱਖ ਹੀ ਸਿੱਖੀ ਨਹੀਂ ਹੈਗੀ। ਇਹ ਵੀ ਸਾਨੂੰ ਸਮਝ ਲੈਣਾ ਚਾਹੀਦਾ। ਹਾਂਜੀ।
ਹਾਂਜੀ, ਪੰਡਤ ਦੇ ਬਾਰੇ ਹੋਰ ਅੱਗੇ ਵਿਸਤਾਰ ਦੇ ਨਾਲ ਸਾਨੂੰ ਸਮਝਾਓ।
ਹਾਂ, ਇੱਕ ਗੱਲ ਇਹ ਆ ਵੀ ਜਦੋਂ ਗੁਰੂ ਸਾਹਿਬ ਬਾਣੀ ਵਿੱਚ ਨਾ ਪੰਡਤ ਦੀ ਗੱਲ ਕਰ ਦਿੰਦੇ ਆ ਤਾਂ ਬ੍ਰਾਹਮਣ ਦੀ ਗੱਲ ਕਰਦੇ ਮਹਾਰਾਜ, ਤਾਂ ਉਹ ਇੱਦਾਂ ਨਹੀਂ ਹੈਗਾ ਵੀ ਪੰਡਤ ਦੇ ਖਿਲਾਫ ਹੋ ਗਏ ਗੁਰੂ ਸਾਹਿਬ, ਕਿ ਪੰਡਤ ਇੱਕ ਸ਼ਖਸੀਅਤ ਆ, ਇੱਦਾਂ ਨਹੀਂ ਵੀ ਉਹਦੇ ਮਹਾਰਾਜ ਖਿਲਾਫ ਚੱਲਦੇ ਪਏ ਆ।
ਜੀ। ਹੂੰ।
ਖਿਲਾਫ ਉਹਦੇ ਨਹੀਂ ਹੈਗੇ, ਉਹਦੀ ਜਿਹੜੀ ਐਕਟੀਵਿਟੀ ਹੈ ਨਾ ਉਹਦੀ ਗੱਲ ਹੁੰਦੀ ਹੈ। ਅਤੇ ਗੱਲ ਇਹ ਆ ਵੀ ਫਿਰ ਕੀਤਾ ਕਿਉਂ ਨਾ ਮਹਾਰਾਜ ਨੇ ਇਹ ਕੰਮ?
ਜੀ।
ਜੇ ਮਹਾਰਾਜ ਨੇ ਗੁਰੂ ਬਾਬਾ ਕਬੀਰ ਜੀ ਦਾ ਸ਼ਬਦ ਆ, ਪੰਡਿਤ ਮੁੱਲਾਂ ਜੋ ਲਿਖ ਦਿਆ, ਦੇਖੋ ਕਿੰਨੇ ਖੂਬਸੂਰਤ ਬੋਲਿਆ, ਪੰਡਿਤ ਤੇ ਮੁੱਲਾਂ ਨੇ ਜੋ ਕੁਝ ਲਿਖ ਕੇ ਦੁਨੀਆ ਨੂੰ ਦੱਸਿਆ।
ਹੂੰ। ਮਨ
ਕਬੀਰ ਜੀ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਹਰ ਸਿੱਖ ਨੂੰ ਇਹ ਗੱਲ ਕਹਿਣੀ ਚਾਹੀਦੀ ਆ, ਛਾੜ ਚਲੇ, ਛੱਡ ਦਿੱਤਾ ਕਹਿੰਦੇ, ਮੈਂ ਛੱਡ ਕੇ ਅੱਗੇ ਵੱਧ ਗਿਆ, ਮੈਂ ਇਹਦੇ ਤੇ ਧਿਆਨ ਨਹੀਂ ਦਿੰਦਾ ਵੀ ਪੰਡਿਤ ਜੀ ਕੀ ਕਹਿੰਦੇ ਆ, ਮੁੱਲਾਂ ਜੀ ਕੀ ਕਹਿੰਦੇ ਆ, ਬ੍ਰਾਹਮਣ ਜੀ ਕੀ ਕਹਿੰਦੇ ਆ, ਮੈਂ ਇਹਦਾ ਮੇਰਾ ਇਹਦੇ ਵੱਲ ਧਿਆਨ ਨਹੀਂ।
ਹੂੰ।
ਪੰਡਿਤ ਮੁੱਲਾਂ ਜੋ ਲਿਖ ਦਿਆ, ਛਾੜ ਚਲੇ ਹਮ ਕਛੂ ਨਾ ਲਿਆ, ਮੈਂ ਕਹਿੰਦੇ ਕੁਝ ਵੀ ਕੈਰੀ ਨਹੀਂ ਕੀਤਾ ਨਾਲ।
ਜੀ।
ਹੁਣ ਇਹ ਇਹ ਇੱਕ ਟਾਕ ਚੱਲ ਰਿਹਾ, ਆਪਣੇ ਗੱਲ ਕਰ ਰਹੇ ਆ, ਪਰ ਜੇ ਮੈਂ ਹੁਣ ਇਸ ਹੱਥ ਦੇ ਉੱਤੇ ਮੌਲੀ ਬੰਨ੍ਹ ਕੇ, ਰਾਈਟ ਜੀ, ਚੰਗੀਆਂ ਸਾਰੀਆਂ ਮੌਲੀਆਂ ਇੱਥੇ ਗਟਾ ਗਟ ਇੱਧਰ ਵੀ ਇੱਧਰ ਹੀ ਬੰਨ੍ਹ, ਫਿਰ ਮੈਂ ਇਹ ਤੁਕ ਪੜ੍ਹ ਰਿਹਾ ਹੋਵਾਂ, ਇਹ ਤਾਂ ਗੱਲ ਉਲਟ ਹੋ ਗਈ ਨਾ।
ਹੂੰ। ਹੂੰ। ਜੀ, ਉਲਟ ਹੋ ਗਈ।
ਆਪਣੇ ਕਈ ਲੀਡਰ ਇਹ ਕੰਮ ਕਰ ਰਹੇ ਆ ਔਰ ਪੰਜਾਬ ਦੇ ਲੋਕ ਉਹਨਾਂ ਨੂੰ ਉਹਨਾਂ ਨਾਲ ਜੁੜਦੇ ਇਸ ਕਰਕੇ ਆ ਵੀ ਵੀ ਇਹ ਲੋਕ ਸਿੱਖ ਨੇ ਅਸਲ ਦੇ ਵਿੱਚ,
ਬਿਲਕੁਲ।
ਔਰ ਉਹਨਾਂ ਨੇ ਨਾਮ ਗੁਰੂ ਗ੍ਰੰਥ ਸਾਹਿਬ ਜੀ ਦਾ ਲੈਣਾ ਆ, ਵਾਸਤਾ ਪੰਥ ਦਾ ਪਾਉਣਾ ਆ, ਹੱਥਾਂ ਉੱਤੇ ਕੀ ਬੰਨੀਆਂ ਹੋਈਆਂ?
ਮੌਲੀ।
ਮੌਲੀਆਂ ਬੰਨੀਆਂ ਹੋਈਆਂ। ਇਹ ਗੱਲ ਤਾਂ ਹੋ ਰਹੀ ਆ ਕਿਉਂਕਿ ਸਿੱਖ ਆਵਾਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਜੇ ਸੀਰੀਅਸ ਨਹੀਂ ਲੈ ਰਿਹਾ, ਨਹੀਂ ਪੜ੍ਹ ਰਿਹਾ। ਖੈਰ, ਗੱਲ ਆਪਾਂ ਕੀ ਕਰ ਰਹੇ ਸੀਗੇ ਵੀ ਗੁਰੂ ਸਾਹਿਬ ਨੇ ਇਹ ਗੱਲਾਂ ਕਿਉਂ ਕੀਤੀਆਂ? ਕਿਉਂਕਿ ਸਾਡੀ ਹੋਂਦ ਹੀ ਇੱਥੋਂ ਵੱਖਰੀ ਹੁੰਦੀ,
ਬਿਲਕੁਲ।
ਮਤਲਬ ਜਿਹੜੀ ਸਾਡੀ ਯੂਨੀਕਨੈਸ ਆ, ਜਿਹੜੀ ਸਾਡੀ ਬੀਇੰਗ ਸਿੱਖ, ਜਿਹੜੀ ਐਗਜ਼ਿਸਟੈਂਸ ਆਫ ਸਿੱਖ ਲਾਈਫ ਆ, ਉਹ ਇੱਥੋਂ ਆਪਣੇ ਆਪ 'ਚ ਵੱਖਰੀ ਹੋ ਜਾਂਦੀ ਆ। ਕਿਸੇ ਵੀ ਖੇਤਰ 'ਚ ਚਲੇ ਜਾਓ, ਕਿਸੇ ਵੀ ਰਾਹੇ ਤੁਸੀਂ ਚਲੇ ਜਾਓ, ਸਾਡਾ ਹਰ ਇੱਕ ਜਿਹੜੀ ਸਾਡੀ ਸੈਰੇਮਨੀ ਆ, ਚਾਹੇ ਅਸੀਂ ਤੁਸੀਂ ਬਰਥਡੇ ਦੀ ਗੱਲ ਕਰਦੇ ਹਾਂ, ਚਾਹੇ ਸਾਡੇ ਆਪਣੇ ਆਨੰਦ ਕਾਰਜ ਦੀ ਗੱਲ ਕਰਦੇ ਹਾਂ, ਜਨਮ ਸੰਸਕਾਰ ਆ, ਆਨੰਦ ਸੰਸਕਾਰ ਆ, ਮ੍ਰਿਤਕ ਸੰਸਕਾਰ ਆ, ਉਹ ਵਿਲੱਖਣ ਇਸੇ ਲਈ ਹੁੰਦੇ ਆ ਜਦੋਂ ਅਸੀਂ ਇਹ ਗੱਲ ਮੰਨ ਲੈਂਦੇ ਹਾਂ ਵੀ ਪੰਡਿਤ ਮੁੱਲਾਂ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲਿਆ, ਵੀ ਮੈਂ ਕੁਛ ਵੀ ਨਹੀਂ ਲਿਆ ਇਹਨਾਂ ਦੇ, ਮੇਰਾ ਰਾਹ ਵੱਖਰਾ ਇਹਨਾਂ ਨਾਲੋਂ, ਮੈਂ ਇਹਨਾਂ ਦਾ ਫੋਲੋਅਰ ਨਹੀਂ ਹੈਗਾ।
ਜੀ। ਮੇਰਾ ਵੱਖਰਾ ਰਸਤਾ ਹੈ।
ਹਰ ਇੱਕ ਬੰਦੇ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ। ਜਦੋਂ ਵੀ ਕੋਈ ਮਤਲਬ ਸਮਾਜਿਕ ਤੌਰ ਦੇ ਉੱਤੇ ਕੋਈ ਤਿਉਹਾਰ ਆਉਂਦਾ, ਕੋਈ ਦਿਨ ਆਉਂਦਾ ਆ, ਤਾਂ ਇਹ ਡਿਕਲੇਅਰ ਕਰ ਦੇਣਾ ਚਾਹੀਦਾ ਆ ਵੀ ਅਸੀਂ ਨਿੰਦਾ ਨਹੀਂ ਕਰਦੇ, ਪਰ ਐਜ਼ ਆ ਸਿੱਖ ਅਸੀਂ ਇਸ ਚੀਜ਼ ਦੇ ਫੋਲੋਅਰ ਨਹੀਂ ਹੈਗੇ। ਇਹ ਮੰਨ ਮੰਨ ਲੈਣਾ ਚਾਹੀਦਾ ਸੀ।
ਕੀ ਅਸੀਂ ਜਿਹੜਾ ਰਸਤਾ ਗੁਰੂ ਨੇ ਸਾਨੂੰ ਅਲੱਗ ਦਿੱਤਾ ਉਹਦੇ ਉੱਤੇ ਚੱਲ ਰਹੇ ਹਾਂ?
ਮੇਰਾ ਮੰਨਣਾ ਇਹ ਆ ਵੀ ਜਿੰਨਾ ਕੁ ਕਿਸੇ ਦਾ ਜ਼ੋਰ ਚੱਲਦਾ ਨਾ ਜੀ ਆਪਣੇ ਆਪਣੇ ਲੈਵਲ ਦੇ ਉੱਤੇ ਬੰਦਾ ਕੋਸ਼ਿਸ਼ ਕਰਦਾ ਵੀ ਉਹ ਚੱਲਣ ਦਾ ਯਤਨਸ਼ੀਲ ਆ।
ਜੀ
ਮੈਂ ਵੀ ਉਸ ਰਾਹ ਦਾ ਪੰਧੀ ਹਾਂ।
ਜੀ
ਗੁਰੂ ਬਖਸ਼ਿਸ਼ ਕਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਹਿਗੁਰੂ ਜੀ ਕਿਰਪਾ ਕਰਨ ਵੀ ਅਸੀਂ ਸਾਰੇ ਜਿਹੜੇ ਲੋਕ ਹਾਂ, ਸਿੱਖ ਹਾਂ, ਅਸੀਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੂੰ ਸਮਝ ਲਈਏ, ਵਿਚਾਰ ਲਈਏ। ਗੱਲ ਹੈ ਵੀ ਮਨ ਨੂੰ ਟੁੰਬਣੀ ਚਾਹੀਦੀ ਹੈ ਗੱਲ।
ਬਿਲਕੁਲ।
ਜਦੋਂ ਟੁੰਬ ਗਈ ਫਿਰ ਬੰਦਾ ਤੁਰਦਾ, ਫਿਰ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਉਹਨੂੰ ਬੰਦੇ ਨੂੰ ਰੋਕ ਦੇਵੇ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਬੰਦਾ ਇਹ ਕਿਸੇ ਵੀ ਏਜ ਵਿੱਚ ਜਾ ਕੇ ਗੱਲ ਵਾਪਰ ਸਕਦੀ ਹੈ, ਕਿਸੇ ਸਟੇਜ ਤੇ ਜਾ ਕੇ ਵਾਪਰ ਸਕਦੀ ਹੈ। ਵੀ ਜਦੋਂ ਬੰਦੇ ਨੂੰ ਲੱਗਿਆ ਵੀ ਨਹੀਂ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਦੋਂ ਬੰਦੇ ਨੂੰ ਲੱਗਿਆ ਫਿਰ ਬੰਦਾ ਤੁਰਦਾ ਇਸ ਰਾਹ ਦੇ ਉੱਤੇ। ਐਦਾਂ ਨਹੀਂ ਵੀ ਬੰਦਾ ਨਹੀਂ ਤੁਰਦਾ, ਚੱਲ ਰਹੇ ਨੇ ਬਹੁਤੇ ਲੋਕ ਨੇ, ਜਿੰਨੇ ਗੁਰਦੁਆਰਾ ਸਾਹਿਬਾਨ ਆ ਸਿੱਖਾਂ ਦੇ ਇਹ ਮੋਰਚੇ ਨੇ। ਅਗਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਹੁਤ ਵਧੀਆ ਜਿਹੜਾ ਪ੍ਰਚਾਰ ਹੋਵੇ, ਹੋ ਰਿਹਾ, ਇਹਦਾ ਮਤਲਬ ਇਹ ਨਹੀਂ ਵੀ ਨਹੀਂ ਹੋ ਰਿਹਾ, ਹੋ ਰਿਹਾ ਵਾ। ਜਦੋਂ ਇਸ ਤਰ੍ਹਾਂ ਹੋਊਗਾ ਤਾਂ ਜ਼ਰੂਰ ਜਿਹੜੇ ਸਿੱਖ ਆ ਉਹ ਚੱਲਣਗੇ ਇਸ ਲੈਵਲ ਤੇ।
ਥੋੜ੍ਹੀ ਜਿਹੀ ਭੜਕਾਹਟ ਜੀ ਚੱਲ ਰਹੀ ਹੈ, ਪਹਿਲਾਂ ਤੋਂ ਵੀ ਚੱਲ ਰਹੀ ਹੈ, ਹੁਣ ਥੋੜ੍ਹਾ ਜ਼ਿਆਦਾ ਚੱਲ ਰਹੀ ਹੈ। ਕਿੱਥੇ ਕਮੀ ਹੈ ਜਾਂ ਇੱਕ ਸਾਡੇ ਵਰਗਾ ਬੰਦਾ ਕਿਵੇਂ ਪਤਾ ਲਾ ਸਕਦਾ ਕਿ ਮਾਰਗ ਸਹੀ ਹੈ? ਮੰਨ ਲਓ ਜਿਵੇਂ ਹੁਣ ਅੱਜ ਜਾਲ ਵਿਛਿਆ ਪਿਆ ਪੰਜਾਬ ਦੇ ਵਿੱਚ, ਬਾਹਰ ਵੀ, ਇੱਥੇ ਵੀ ਤੁਸੀਂ ਵੇਖਦੇ ਹੋ, ਤੁਸੀਂ ਸਮਝੇ ਹੋਵੋਗੇ ਮੇਰਾ ਇਸ਼ਾਰਾ ਵੀ ਹਰ ਬੰਦਾ ਜਿਹੜਾ ਇੱਕ ਤਰੀਕੇ ਦੇ ਨਾਲ ਗੁਰੂ ਬਣ ਕੇ ਬੈਠਾ ਹੋਇਆ।
ਜੀ ਜੀ ਜੀ
ਜਦੋਂ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ ਰਸਤਾ ਦਿਖਾਉਣ ਵਾਲੇ, ਫਿਰ ਕਿਉਂ ਅਸੀਂ ਇਹ ਕੀ ਕਾਰਨ ਆ ਕਿ ਬਹੁਤ ਸਾਰੀ ਦੁਨੀਆ ਜਿਹੜੀ ਉਹ ਭਟਕ ਕੇ ਹੋਰਾਂ ਪਾਸਿਆਂ 'ਤੇ ਜਾ ਰਹੀ ਹੈ?
ਜੀ ਜੀ। ਜਦੋਂ ਵੀ ਨਾ ਮਤਲਬ ਹੈ ਇਸ ਵਿਸ਼ੇ ਦੇ ਉੱਤੇ ਗੱਲ ਹੁੰਦੀ ਹੈ ਤੇ ਮੈਂ ਅਕਸਰ ਆਪਣੇ ਨਾਲ ਜਿਹੜੀ ਹੱਡ ਬੀਤੀ ਮੈਂ ਜ਼ਰੂਰ ਕੋਟ ਕਰਦਾ ਹੁੰਦਾ।
ਹਾਂਜੀ ਹਾਂਜੀ ਬਿਲਕੁਲ
ਅਮੂਮਨ ਤਕਰੀਬਨ ਅਸੀਂ ਸਾਰੇ ਜਿਹੜੇ ਅੱਜ ਦੇ ਲੋਕ ਆ, ਮੈਂ ਵੀ ਦੇਹਧਾਰੀਆਂ ਨੂੰ ਜਿਹੜਾ ਮੱਥਾ ਟੇਕਿਆ ਆ ਤੇ ਮੈਂ ਡੇਰਿਆਂ 'ਚ ਗਿਆ ਆ, ਖੁਦ ਮੈਂ ਉਹਨਾਂ ਨੂੰ ਮੱਥਾ ਟੇਕਿਆ।
ਜੀ,
ਇਹਦੇ 'ਚ ਕੋਈ ਕੋਈ ਸੰਗ ਵਾਲੀ, ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ ਜੀ।
ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੂੰ ਸਮਝਿਆ ਤੇ ਵਿਚਾਰਿਆ, ਫਿਰ ਦੇਹਧਾਰੀ ਗੁਰੂ ਡੰਮ ਪਾਸੇ ਹੋ ਗਿਆ। So first of all we should read Gurbani. ਆਪਾਂ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਕਿ ਗੁਰਬਾਣੀ ਕੀ ਗੱਲ ਕਹਿੰਦੀ ਆ, ਗੁਰਬਾਣੀ ਸਮਝਾਉਣਾ ਕੀ ਚਾਹੁੰਦੀ ਆ। ਅਗਲੀ ਗੱਲ ਕਿ ਅਸੀਂ ਜਾਂ ਭੋਲੇ ਭਾਲੇ ਲੋਕ ਗੁਰੂ ਸ਼ਬਦ ਨੂੰ ਛੱਡ ਕੇ ਦੇਹਧਾਰੀਆਂ ਦੇ ਮਗਰ ਕਿਉਂ ਚਲੇ ਜਾਂਦੇ ਆ? ਉਹਦਾ ਵੀਰ ਜੀ ਇੱਕੋ ਹੀ ਕਾਰਨ ਆ।
ਕਿ ਜਿਹੜਾ ਬੰਦਾ ਗੁਰੂ ਸ਼ਬਦ ਨੂੰ ਛੱਡ ਕੇ ਉੱਧਰ ਜਾਣਾ ਚਾਹੁੰਦਾ, it means ਕਿ ਉਹ ਸ਼ਾਰਟਕਟ ਭਾਲਣਾ ਚਾਹੁੰਦਾ ਆ।
ਹੂੰ
ਉਹਨੂੰ ਐਂ ਲੱਗਦਾ ਵੀ ਮੈਨੂੰ ਨਾ ਆਪ ਨਾ ਕੁਛ ਕਰਨਾ ਪਵੇ, ਸੌਖਾ ਰਸਤਾ ਕੀ ਹੈ?
ਸੌਖਾ ਰਸਤਾ,
ਸੌਖਾ ਕੁਛ ਨਹੀਂ ਹੈਗਾ। ਜੇ ਸਾਨੂੰ ਲੱਗਦਾ ਨਾ ਵੀ ਸਿੱਖੀ ਬੜੀ ਸੌਖੀ ਹੈ, ਤਾਂ ਫਿਰ ਫਿਰ ਛੱਡ ਦਿਓ, ਫਿਰ ਮਤਲਬ ਫਿਰ ਔਖੀ ਗੱਲ ਹੈ, ਫਿਰ ਫਿਰ ਉਹਨੂੰ ਉਹਦੇ ਲਈ ਉਹਦੇ ਵਿੱਚ ਕੈਪੇਬਲ ਹੋਣਾ ਮੁਸ਼ਕਲ ਹੋ ਜਾਊਗਾ। ਸਿੱਖੀ ਦਾ ਪਹਿਲਾ ਅਸੂਲ ਇਹ ਹੈ ਵੀ ਆਵੋ ਸਿੱਖ ਸਤ ਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ।
ਸੱਚੀ ਬਾਣੀ
ਆ ਪਿੱਛੇ ਜੇ ਬਹੁਤੇ ਜਿਹੜੇ ਦੇਹਧਾਰੀ ਸੀਗੇ ਉਹ ਪਬਲਿਕਲੀ ਐਕਸਪੋਜ਼ ਹੋ ਗਏ ਨਾ ਵੀ ਕਿਵੇਂ ਡੇਰਿਆਂ ਦੇ ਵਿੱਚ ਕੀ ਕੀ ਹੁੰਦਾ ਸੀਗਾ।
ਜੀ।
ਆਪਣਾ ਵੀਰ ਅੰਮ੍ਰਿਤਪਾਲ ਸਿੰਘ ਜਿਹੜਾ ਮਹਿਰੋਂ ਆ, ਉਹਨੇ ਮਤਲਬ ਮੈਨੂੰ ਲੱਗਦਾ ਵੀ ਕਈ ਲੋਕ ਉਹਨਾਂ ਦਾ ਨਾਮ ਲੈਣਾ ਵੀ ਪਸੰਦ ਨਹੀਂ ਕਰਦੇ ਹੈਗੇ।
ਹੂੰ ਭਾਈ ਸਾਹਿਬ, ਮੈਂ ਤੁਹਾਡੀ ਗੱਲ ਟੋਕਦਾ, ਫਿਰ ਉਸ ਚੀਜ਼ ਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ? ਮੰਨ ਲਓ ਇੱਕ ਚੀਜ਼ ਹੋਰ ਆ ਕਿ ਹਰ ਬੰਦਾ ਕਿਸੇ ਨਾ ਕਿਸੇ ਦੇਹਧਾਰੀ ਦੇ ਲੱਗਿਆ ਹੋਇਆ, ਲੜ ਕਹਿ ਲਓ, ਚਰਨੀ ਕਹਿ ਲਓ, ਕੁਛ ਵੀ ਕਹਿ ਲਓ।
ਜੀ ਜੀ
ਉਹਨੂੰ ਐਂ ਲੱਗਦਾ ਵੀ ਜਿਹੜਾ ਜਿਹਦੇ ਲੜ ਮੈਂ ਲੱਗਿਆ ਹੋਇਆ ਵੀ ਉਹ ਸਹੀ ਆ, ਬਾਕੀ ਗਲਤ ਹੋ ਸਕਦੇ ਨੇ ਪਰ ਇਹ ਰੱਬ ਆ। ਇਹ ਮਾਈਂਡ ਵਾਸ਼ ਕੀਤਾ ਜਾਂਦਾ ਜਾਂ ਵੈਸੇ ਹੀ ਕੋਈ ਕੀ ਕਰਾਮਾਤ ਹੈ ਇਹਨਾਂ ਦੀ ਕਿ ਬੰਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ?
ਹਾਂਜੀ, ਜਿੱਦਾਂ ਨਾ ਤੁਸੀਂ ਸ਼ਬਦ ਬੋਲਿਆ ਵੀ ਉਹਨੂੰ ਲੱਗਦਾ ਇੱਦਾਂ, ਉਹ ਫੀਲ ਕਰਦਾ ਬੰਦਾ ਇਹ ਜਿਹੜਾ ਉੱਥੇ ਜਾਂਦਾ ਨਾ।
ਹੂੰ ਉਹ ਫੀਲ ਕਰਦਾ, ਉਹ ਸੁਣ ਉਹ ਸੁਣਨ ਵਾਸਤੇ ਤਿਆਰ ਨਹੀਂ।
ਹਾਂਜੀ, ਸੁਣਨ ਵਾਸਤੇ ਨਹੀਂ ਤਿਆਰ। ਮੈਂ ਤੁਹਾਨੂੰ ਬੇਨਤੀ ਕੀਤੀ ਵੀ ਸ਼ਾਰਟਕਟ ਰਸਤਾ ਕੀ ਹੈ। ਇਹ ਬੜਾ ਸੌਖਾ ਜਿਹਾ ਰਸਤਾ ਆ ਵੀ ਮੰਨ ਲਓ ਜੇ ਤੁਸੀਂ ਬਾਬਾ ਜੀ ਆ, ਮੈਂ ਆਇਆ ਤੁਹਾਡੇ ਕੋਲ, ਤੁਹਾਡੇ ਅੱਗੇ ਆ ਕੇ ਚਾਰ ਪੈਸੇ ਰੱਖੇ, ਤੁਹਾਨੂੰ ਮੱਥਾ ਟੇਕਿਆ, that's it.
ਹਾਂਜੀ।
It means ਜਿਹੜਾ ਸਿੱਖੀ ਦਾ ਤੁਹਾਡੇ ਅਕੋਰਡਿੰਗ ਜਿਹੜਾ ਨਿਯਮ ਨਿਯਮ ਆ, ਮਰਿਆਦਾ, ਉਹ ਡਨ ਹੋ ਗਈ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਆਓਗੇ, ਗੁਰੂ ਗ੍ਰੰਥ ਸਾਹਿਬ ਜੀ ਪਹਿਲੀ ਗੱਲ ਇਹ ਕਹਿਣਗੇ ਵੀ ਪੜ੍ਹ ਪਹਿਲਾਂ ਕੀ ਕਿਹਾ ਗਿਆ, ਪਹਿਲਾਂ ਸਮਝ। ਹੁਣ ਪੜ੍ਹਨ ਲਈ ਚੌਂਕੜਾ ਮਾਰਨਾ ਪਊਗਾ, ਬੈਠਣਾ ਪਊਗਾ, ਥੋੜ੍ਹਾ ਜਿਹਾ ਦਿਮਾਗੀ ਪੱਧਰ ਦਾ ਵਰਕਆਊਟ ਕਰਨਾ ਪਊਗਾ ਵੀ ਗੁਰਬਾਣੀ ਵਿੱਚ ਲਿਖਿਆ ਕੀ ਹੈ, ਸਮਝਾਇਆ ਕੀ ਹੈ। ਜਿਹੜੇ ਆਮ ਲੋਕ ਨੇ ਉਹ ਮੱਖੀ ਤੇ ਮੱਖੀ ਮਾਰਨ ਵਿੱਚ ਤਾਂ ਵਿਸ਼ਵਾਸ ਕਰ ਜਾਂਦੇ ਆ, ਪਰ ਉਹ ਗੁਰਬਾਣੀ ਪੜ੍ਹਨ ਵੱਲ ਨਹੀਂ ਤੁਰਦੇ ਹੈਗੇ। ਤੁਸੀਂ ਜੇ ਕਦੇ ਨੋਟ ਕਰੋ, ਆਪਾਂ ਜ਼ਿਆਦਾਤਰ ਜਿਹੜਾ ਫੋਕਸ ਉਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਰੱਖਦੇ ਹਾਂ ਵੀ ਗੁਰੂ ਸ਼ਬਦ ਨੂੰ ਪੜ੍ਹੋ, ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਕਹਿ ਕੀ ਰਹੀ ਹੈ, ਗੁਰਬਾਣੀ ਸਮਝਾ ਕੀ ਰਹੀ ਹੈ।
ਜੀ।
ਸਦੀਆਂ ਪਹਿਲਾਂ ਬਾਬਾ ਕਬੀਰ ਜੀ ਨੇ ਇਹ ਗੱਲ ਕਹੀ ਸੀਗੀ, ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਬਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ।
ਜੀ। ਬਨਾਰਸ
ਪੰਜਾਬ ਵਿੱਚ ਇਹ ਕਿੱਥੇ ਜਿਹੜਾ ਸ਼ਬਦ ਇਹਦਾ ਕੀਰਤਨ ਕੀਤਾ ਜਾਂਦਾ ਹੈ, ਕਿੰਨੇ ਗੁਰਦੁਆਰੇ ਆ, ਕਿੰਨਾ ਪ੍ਰਚਾਰ ਹੋ ਰਿਹਾ, ਕਿੰਨੇ ਕੁ ਪ੍ਰਚਾਰਕ ਨੇ, ਰਾਗੀ ਢਾਡੀ ਆ ਜਿਹੜੇ ਇਹੋ ਜਿਹੇ ਸ਼ਬਦਾਂ ਨੂੰ ਅੱਗੇ ਲੈ ਕੇ ਆ ਰਹੇ।
ਜੀ।
ਸ਼ਬਦ ਤਾਂ ਬਸ ਉਹੀ ਅੱਗੇ ਆਉਂਦਾ ਆ ਵੀ ਜਿਹਦਾ ਜਿਹਦੇ ਵਿੱਚੋਂ ਐ ਲੱਗਦਾ ਲੋਕਾਂ ਨੂੰ ਵੀ ਇਹਦੇ 'ਚ ਦੇਹਧਾਰੀ ਨੂੰ ਪੂਜਣ ਦੀ ਗੱਲ ਹੋ ਰਹੀ।
ਹੂੰ ਬਿਲਕੁਲ ਜੀ।
ਮੈਂ ਇੱਥੇ ਗੱਲ ਕੋਡ ਕਰ ਦਿਆਂ, ਸਾਰੇ ਸਿੱਖੀ ਦੇ ਵਿਹੜੇ ਵਿੱਚ ਜਿੰਨੀਆਂ ਵੀ ਧਾਰਮਿਕ ਸ਼ਖਸੀਅਤਾਂ ਨੇ, ਸਾਰੀਆਂ ਗਲਤ ਨਹੀਂ ਹੈਗੀਆਂ, ਬਹੁਤ ਚੰਗੇ ਵੀ ਹੈਗੇ ਆ।
ਜੀ ਬਿਲਕੁਲ ਬਿਲਕੁਲ।
ਮਤਲਬ ਮੈਂ ਬੜਾ ਮੈਂ ਫਰੈਂਕ ਹੋ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਜਦੋਂ ਤੇ ਕਿਸੇ ਆਮ ਬੰਦੇ ਦਾ ਨਾਮ ਲਿਆ ਜਾਂਦਾ ਤਾਂ ਕੁਝ ਹੋਰ ਤਰ੍ਹਾਂ ਫੀਲ ਹੁੰਦਾ, ਪਰ ਜਦੋਂ ਆਹ ਗੱਲ ਕਹੀ ਜਾਂਦੀ ਆ ਵੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਥੋੜ੍ਹਾ ਜਿਹਾ ਸਵਾਦ ਜਿਹਾ ਆਉਂਦਾ ਗੱਲ ਦਾ, ਕੁਛ ਐਂ ਲੱਗਦਾ ਵੀ ਹਾਂ ਵੀ ਵਧੀਆ ਗੱਲ ਆ ਵੀ।
ਹੂੰ ਬਿਲਕੁਲ ਜੀ, ਬਿਲਕੁਲ ਜੀ, ਵਧੀਆ। ਮੈਂ ਤੁਹਾਡੀ ਗੱਲ ਟੋਕਣਾ, ਮੈਂ ਇੱਕ ਗੱਲ ਕਰਦਾ ਹੁੰਦਾ ਵਾਂ। ਕਾਰ ਸੇਵਾ ਵਾਲੇ ਜਿਹੜੇ ਇਹ ਮਹਾਂਪੁਰਸ਼ ਨੇ ਜਿੰਨੇ ਵੀ ਨੇ, ਚਲੋ ਉਹਨਾਂ ਤੋਂ ਕੁਛ ਜਿਹੜੇ ਪੁਰਾਣੀਆਂ ਪੁਰਾਤਨ ਇਮਾਰਤਾਂ ਨੇ ਉਹਦਾ ਨੁਕਸਾਨ ਵੀ ਹੋਇਆ ਨਵੇਂ ਬਣਾਉਣ ਦੇ ਚੱਕਰ ਦੇ ਵਿੱਚ, ਪਰ ਪਿੱਛੇ ਜਿਹੜਾ ਟਾਈਮ ਲੰਘਿਆ ਚੁਰਾਸੀ ਤੋਂ ਬਾਅਦ, ਉਦੋਂ ਜੇ ਕੋਈ ਬੌੜਿਆ ਸਾਡੇ ਜੁਝਾਰੂਆਂ ਵਾਸਤੇ,
ਜੀ।
ਉਹ ਕਾਰ ਸੇਵਾ ਵਾਲੇ ਲੋਕ ਸੀ
ਜੀ
ਜਿਨ੍ਹਾਂ ਨੇ ਸ਼ਰਨ ਦਿੱਤੀ, ਜਾਂ ਜੇ ਕੋਈ ਬੌੜਿਆ ਮਤਲਬ ਕਿ ਉਹਨਾਂ ਵਾਸਤੇ, ਤੇ ਉਹਦੇ ਵਿੱਚ ਜ਼ਿਆਦਾਤਰ ਕਾਰ ਸੇਵਾ ਵਾਲੇ ਸੀ।
ਠੀਕ ਹੈ, ਓਕੇ, ਠੀਕ ਹੈ ਜੀ।
ਠੀਕ ਹੈ, ਉਹਨਾਂ ਦਾ ਉਹਨਾਂ ਨੂੰ ਜ਼ਿਆਦਾ ਕੁਛ ਨਹੀਂ ਆਉਂਦਾ ਜਾਂ ਨਾਮ ਜਪਾਉਂਦੇ ਨੇ, ਵਾਹਿਗੁਰੂ ਦਾ ਨਾਮ ਜਪਾਉਣਾ ਹੈ ਨਾ, ਜਾਂ ਗੁਰਦੁਆਰੇ ਬਣਾਉਣੇ ਜਾਂ ਕੁਛ ਵੀ ਕਰਨਾ। ਉਹ ਗੱਲ ਤੁਹਾਡੀ ਮੈਂ ਗੱਲ ਦੇ ਉੱਤੇ ਆਉਣ ਡਿਆ ਵੀ ਸਾਰੇ ਇੱਕੋ ਜਿਹੇ ਨਹੀਂ ਹੈਗੇ,
ਹਾਂਜੀ
ਵੀ ਇਹ ਵੀ ਬਦਨਾਮ ਜਿਵੇਂ ਹੋ ਰਿਹਾ ਵੀ ਉਸ ਕੁਛ ਬੰਦੇ ਜਿਹੜੇ ਨੇ ਉਹ ਸਭ ਨੂੰ ਬਦਨਾਮ ਕਰ ਰਹੇ ਆ।
ਹਾਂਜੀ, ਇਹ ਦੇਖੋ ਹਰ ਬੰਦੇ ਦਾ ਜਿੰਨੀ ਕੁ ਸਮਝ ਆ ਨਾ, ਉਹਦੇ ਅਕੋਰਡਿੰਗ ਉਹਨਾਂ ਨੇ ਛਾਲ ਮਾਰੀ ਲੋਕਾਂ ਨੇ, ਹੈ ਨਾ ਜੀ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਮਤਲਬ ਗੁਰੂ ਸਾਹਿਬ ਦੇ ਵੇਲੇ ਦੀਆਂ ਗੱਲਾਂ ਕਰ ਲਓ ਜਾਂ ਤੁਸੀਂ ਚੁਰਾਸੀ ਦੀ ਗੱਲ ਕਰ ਲਓ, ਬੜੇ ਲੋਕ ਨੇ ਜਿਨ੍ਹਾਂ ਦਾ ਜਿੰਨੀ ਕੁ ਕੈਪੇਬਿਲਿਟੀ ਸੀਗੀ ਉਨਾ ਕੁ ਉਹਨਾਂ ਨੇ ਆਪਣਾ ਬਣਦਾ ਯੋਗਦਾਨ ਪਾਇਆ ਵਾ।
ਪਾਇਆ,
ਤੇ ਇਸ ਲਈ ਸਾਰਿਆਂ ਨੂੰ ਅਸੀਂ ਇੱਕੋ ਹੀ ਰੱਸੇ ਨਾਲ ਨਹੀਂ ਬੰਨ੍ਹ ਬੰਨ੍ਹ ਸਕਦੇ, ਨਾ ਬੰਨ੍ਹਣਾ ਚਾਹੀਦਾ ਹੀ ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਗਾਹੇ ਬਗਾਹੇ ਮਤਲਬ ਜਿਹੜਾ ਜ਼ਿਆਦਾ ਜਿਹੜਾ ਪ੍ਰੈਫਰੈਂਸ ਆ, ਉਹ ਇਹ ਵੀ ਗੱਲ ਮੰਨਣੀ ਪਊਗੀ ਵੀ ਲੋਕਾਂ ਨੇ ਦੇਹਧਾਰੀ ਗੁਰੂ ਡੰਮ ਨੂੰ ਜ਼ਿਆਦਾ ਤਰਜੀਹ ਦਿੱਤੀ ਹੈ, ਸ਼ਬਦ ਗੁਰੂ ਨੂੰ ਘੱਟ ਦਿੱਤੀ ਹੈ। ਸ਼ਬਦ ਗੁਰੂ ਦਾ ਜ਼ਿਆਦਾਤਰ ਨਾਮ ਹੀ ਲੈ ਕੇ ਗੱਲ ਪਰਾਂ ਕਰ ਦਿੱਤੀ ਜਾਂਦੀ। ਜਦੋਂ ਆਪਾਂ ਨੋਰਮਲ ਵੀ ਗੱਲਬਾਤ ਕਰਦੇ ਹਾਂ ਨਾ, ਕਈ ਵੀਰ ਭੈਣ ਭਾਈ ਆ ਕੇ ਗੱਲਬਾਤ ਕਰਦੇ, ਉਹ ਉਹਨਾਂ ਦਾ ਜਿਹੜਾ ਵੋਕੈਬਲਰੀ ਹੁੰਦੀ, ਜਿਹੜਾ ਗੱਲ ਕਰਨ ਦਾ ਤਰੀਕਾ ਹੁੰਦਾ, ਉਹ ਐਵੇਂ ਹੁੰਦਾ ਵੀ ਬਾਬਾ ਜੀ ਆਹ ਗੱਲ ਕਹਿੰਦੇ ਆ।
ਹੂੰ
ਤੇ ਮੈਂ ਅਕਸਰ ਬੇਨਤੀ ਕਰਦਾ ਉਹਨਾਂ ਵੀ ਤੁਸੀਂ ਐਂ ਕਿਉਂ ਨਹੀਂ ਕਹਿੰਦੇ ਵੀ ਕਬੀਰ ਸਾਹਿਬ ਆਹ ਗੱਲ ਕਹਿੰਦੇ ਆ, ਭਗਤ ਧੰਨਾ ਸਾਹਿਬ ਜੀ ਆਹ ਗੱਲ ਕਹਿੰਦੇ ਆ, ਬਾਬਾ ਰਵਿਦਾਸ ਜੀ ਆਹ ਗੱਲ ਕਹਿੰਦੇ ਆ, ਲੇਕਿਨ ਉਹਨਾਂ ਦਾ ਨਾਂ ਨਹੀਂ ਆਉਂਦਾ ਅੱਗੇ।
ਬਿਲਕੁਲ।
ਨਾਮ ਕਿਹਦਾ?
ਬਾਬੇ ਦਾ।
ਬਾਬੇ ਦਾ ਨਾਮ ਆਉਂਦਾ ਵੀ ਬਾਬਾ ਆਹ ਗੱਲ ਕਹਿੰਦਾ। ਬਾਬਾ ਜੀ ਕਹਿੰਦੇ ਹੋਣਗੇ ਬਹੁਤ ਕੁਛ, ਕੋਈ ਗੱਲ ਨਹੀਂ, ਉਹਨਾਂ ਨੇ ਕਹਿ ਦਿੱਤਾ, ਪਰ ਬਾਬਾ ਜੀ ਦੀ ਗੱਲ ਤਾਂ ਪ੍ਰਵਾਨੀ ਜਾਊਗੀ ਜੇ ਗੁਰੂ ਸਾਹਿਬ ਨਾਲ ਮੈਚ ਹੁੰਦੀ।
ਬਾ ਬਾਬਾ ਲੈ ਕਿੱਥੋਂ ਰਹੇ ਨੇ ਨਾ, ਸਿਹਤ ਕਿੱਥੋਂ ਲੈ ਰਹੇ ਨੇ, ਉਹ ਵੀ ਤਾਂ ਚੀਜ਼ ਵੇਖਣੀ ਆ।
ਹਾਂਜੀ, ਉਹ ਡਿਪੈਂਡ ਕਰਦਾ ਨਾ ਵੀ ਸੇਧ ਕਿੱਥੋਂ ਲੈ ਰਹੇ। ਬਿਲਕੁਲ ਜੀ।
ਹਾਂਜੀ ਹਾਂਜੀ ਬਿਲਕੁਲ ਭਾਈ ਸਾਹਿਬ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਇਹਦੇ ਉੱਤੇ ਵਿਚਾਰ ਕਰਨੀ, ਮਾੜਾ ਕੁਛ ਨਹੀਂ, ਮਾੜਾ ਅੰਧ ਵਿਸ਼ਵਾਸ।
ਜੀ।
ਜਦੋਂ ਆਪਾਂ ਅੱਖਾਂ ਮੀਟ ਕੇ ਕਿਸੇ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ, ਮੰਨ ਲਓ ਕੋਈ ਵੀ ਹੈ, ਚਾਹੇ ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਬਾਬਾ ਹੈ, ਫਿਰ ਉਹ ਅੰਧ ਵਿਸ਼ਵਾਸ ਦਾ ਉਹ ਜਿਹੜਾ ਉਹ ਗਲਤ ਫਾਇਦਾ ਚੁੱਕਣ ਲੱਗ ਜਾਂਦੇ।
ਜੀ ਹਾਂਜੀ।
ਜਿੱਦਾਂ ਗੁਰੂ ਅਮਰਦਾਸ ਜੀ ਕਹਿੰਦੇ ਨੇ ਕੇਸੋ ਗੋਪਾਲ ਪੰਡਤ ਸੱਦਿਓ,
ਹਾਂਜੀ,
ਕੀ ਗੁਰੂ ਜੀ ਪੰਡਤ ਨੂੰ ਬੁਲਾਉਣ ਵਾਸਤੇ ਕਹਿ ਰਹੇ ਨੇ?
ਬਹੁਤ ਵਧੀਆ ਗੱਲ ਆ ਜੀ ਜਿਹੜੀ ਤੁਸੀਂ ਕਰ ਰਹੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਕਾਂ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਨੇ।
ਜੀ।
ਔਰ ਗੱਲ ਫਿਰ ਉਹ ਆ ਜਾਂਦੀ ਆ ਬਈ ਜਿਹੜਾ ਸਾਡੇ ਵਿੱਚ ਖੁਦ ਗੁਰਬਾਣੀ ਨੂੰ ਪੜ੍ਹਨ ਦਾ ਜਿਹੜਾ ਪ੍ਰਚਲਨ ਉਹ ਬਹੁਤ ਘੱਟ ਆ।
ਜੀ।
ਠੀਕ ਆ ਕਿ ਸਿੱਖ ਜਿਹੜੇ ਉਹ ਬੜੇ ਬਹੁਤ ਤਰ੍ਹਾਂ ਤਰ੍ਹਾਂ ਦੇ ਸੰਘਰਸ਼ਾਂ ਚੋਂ ਜਿਹੜੀ ਕੌਮ ਉਹ ਲੰਘ ਰਹੀ ਆ, ਹਰ ਤਰ੍ਹਾਂ ਦੇ ਪਲੇਟਫਾਰਮ ਦੇ ਉੱਤੇ ਸਿੱਖ ਸੰਘਰਸ਼ੀਲ ਨੇ। ਸੰਘਰਸ਼ ਜਿਵੇਂ ਦਾ ਵੀ ਹੋਵੇ, ਜਿੱਥੇ ਵੀ ਚੱਲ ਰਿਹਾ, ਉਹਨੂੰ ਉਹਨੂੰ ਚੱਲਣਾ ਚਾਹੀਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਤੁਹਾਡੇ ਜਿਹੜੇ ਤੁਸੀਂ ਗੁਰਬਾਣੀ ਦੀ ਤੁਕ ਕੋਟ ਕੀਤੀ ਹੈ ਨਾ ਵੀ ਕੇਸੋ ਗੋਪਾਲ ਪੰਡਿਤ ਸੱਦਿਓ, ਇਹ ਜਿਹੜਾ ਸ਼ਬਦ ਆ ਇਹ ਰਾਮਕਲੀ ਸੱਦ ਬਾਣੀ ਦੇ ਵਿੱਚ ਸ਼ੋਭਿਤ ਆ।
ਜੀ ਜੀ।
ਇਹਦੀ ਜਿਹੜੀ ਆਰੰਭਤਾ ਹੁੰਦੀ ਹੈ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਜਦੋਂ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣਾ ਅੰਤਿਮ ਸਮਾਂ ਨਾ ਨੇੜੇ ਜਾਣਿਆ
ਜੀ,
ਤਾਂ ਉਹਨਾਂ ਨੇ ਸਾਰੇ ਪਰਿਵਾਰ ਨੂੰ ਆਪਣੇ ਕੋਲ ਬੁਲਾ ਲਿਆ।
ਜੀ।
ਮਤਲਬ ਕਾਮਨ ਗੱਲ ਵੀ ਆ, ਆਪਣੇ ਪਰਿਵਾਰਾਂ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦਾ ਭਾਣਾ ਵਰਤਣ ਲੱਗਦਾ ਤੇ ਅਮੂਮਨ ਆਪਾਂ ਸਾਰੇ ਇਕੱਠੇ ਹੋ ਜਾਂਦੇ, ਐਦਾਂ ਉਹ ਇਕੱਠੇ ਹੋ ਗਏ ਸਾਰੇ ਗੁਰੂ ਸਾਹਿਬ ਦੇ ਕੋਲ।
ਬਿਲਕੁਲ ਜੀ। ਜੀ।
ਤਾਂ ਉਸ ਪਰਿਵਾਰਕ ਮੈਂਬਰਾਂ ਦੇ ਵਿੱਚ, ਥੋੜ੍ਹਾ ਜਿਹਾ ਮੈਂ ਸ਼ਾਰਟ ਰੱਖਾਂਗਾ ਗੱਲ ਨੂੰ, ਪਰਿਵਾਰਕ ਮੈਂਬਰਾਂ ਦੇ ਵਿੱਚ ਬਾਬਾ ਸੁੰਦਰ ਜੀ ਵੀ ਬੈਠੇ ਸੀਗੇ।
ਹੂੰ।
ਬਾਬਾ ਸੁੰਦਰ ਜੀ ਤੇ ਹੋਰ ਸਾਰੇ ਜਿਹੜੇ ਪਤਵੰਤੇ ਸੱਜਣ ਆ ਗੁਰੂ ਅਮਰਦਾਸ ਜੀ ਦੇ ਕੋਲ ਬੈਠੇ ਆ। ਤਾਂ ਗੁਰੂ ਅਮਰਦਾਸ ਜੀ ਸਾਰਿਆਂ ਨੂੰ ਬਿਠਾ ਕੇ ਕੁਝ ਕੁ ਗੱਲਾਂ ਉਹਨਾਂ ਨਾਲ ਕੀਤੀਆਂ, ਕੁਝ ਕੁ ਹਦਾਇਤਾਂ ਜਾਰੀ ਕੀਤੀਆਂ।
ਜੀ,
ਤੁਸੀਂ ਐਂ ਵੀ ਕਹਿ ਸਕਦੇ ਆ ਵੀ ਗੁਰੂ ਅਮਰਦਾਸ ਜੀ ਨੇ ਇੱਕ ਵਸੀਅਤਨਾਮਾ ਲਿਖ ਦਿੱਤਾ। ਜਦੋਂ ਵਸੀਅਤ ਲਿਖੀ ਜਾਂਦੀ ਆ ਵੀ ਆਹ ਚੀਜ਼ ਇਹਦੀ ਆ ਤੇ ਆਹ ਗੱਲ ਐਵੇਂ ਕਰਨੀ ਤੇ ਆਹ ਬਿਲਕੁਲ ਨਹੀਂ ਆਪਾਂ ਐਵੇਂ ਕਰਨਾ, ਉਹ ਗੱਲਾਂ ਗੁਰੂ ਅਮਰਦਾਸ ਜੀ ਉੱਥੇ ਕਰਦੇ ਆ।
ਜੀ
ਤਾਂ ਉੱਥੇ ਜਿਹੜੀ ਤੁਸੀਂ ਗੱਲ ਕੀਤੀ, ਲੱਗਦਾ ਐਵੇਂ ਹੀ ਹੈ ਵੀ ਗੁਰੂ ਸਾਹਿਬ ਐਂ ਕਹਿੰਦੇ ਆ ਵੀ ਕੇਸੋ ਗੋਪਾਲ ਤੇ ਪੰਡਤ ਨੂੰ ਬੁਲਾਓ। ਲੱਗਦਾ ਸੁਣਨ ਵਿੱਚ ਐਵੇਂ ਲੱਗਣਾ ਲੋਕਾਂ ਨੂੰ, ਪਰ ਉੱਥੇ ਕਿਸੇ ਪੰਡਤ ਜੀ ਨੂੰ ਨਹੀਂ ਬੁਲਾਇਆ ਗਿਆ, ਕਿਸੇ ਗੋਪਾਲ ਜੀ ਨੂੰ ਨਹੀਂ ਬੁਲਾਇਆ ਗਿਆ, ਕਿਸੇ ਬ੍ਰਾਹਮਣ ਨੂੰ ਨਹੀਂ ਬੁਲਾਇਆ ਗਿਆ, ਬਲਕਿ ਇਹ ਕਿਹਾ ਗਿਆ ਵੀ ਭਾਈ ਐਦਾਂ ਦੇ ਕੰਮ ਬਿਲਕੁਲ ਨਹੀਂ ਕਰਨੇ। ਸਵਾਲ ਖੜਾ ਹੋ ਗਿਆ ਵੀ ਕਰਨਾ ਕੀ ਹੈ। ਜਦੋਂ ਮਤਲਬ ਇਹ ਜਿਹੜੀ ਤੁਹਾਡੀ ਗੱਲ ਆ ਨਾ, ਜਿਹੜੀ ਤੁਸੀਂ ਗੁਰੂ ਸਾਹਿਬ ਦਾ ਸ਼ਬਦ ਕੋਟ ਕੀਤਾ, ਬੇਸਿਕਲੀ ਇਹ ਇੱਕ ਮ੍ਰਿਤਕ ਸੰਸਕਾਰ ਦੇ ਨਾਲ ਸੰਬੰਧਿਤ ਗੱਲ ਆ।
ਜੀ। ਇਹ ਜਿਹੜਾ ਸ਼ਬਦ ਆ ਇਹ ਮ੍ਰਿਤਕ ਸੰਸਕਾਰ ਦੇ ਨਾਲ ਸੰਬੰਧਿਤ ਆ। ਇਹਦੇ ਉੱਤੇ ਆਪਾਂ ਅਗਲੇ ਐਪੀਸੋਡ ਦੇ ਉੱਤੇ ਹੋਰ ਵਿਸਤਾਰ ਦੇ ਨਾਲ ਜਾਣਕਾਰੀ ਭਾਈ ਸਾਹਿਬ ਜੀ ਤੋਂ ਲੈਂਦੇ ਹਾਂ।
ਜੀ।
ਭਾਈ ਸਾਹਿਬ ਜੀ, ਆਪਾਂ ਕਰਦੇ ਹਾਂ ਐਪੀ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।